ਨਕਸ਼ੇ ਦੇ ਉੱਤੇ ਆ ਗਿਆ, ਜਿੱਥੇ ਵੇਖੋ ਉੱਥੇ ਡੇਰਾ ਬਾਬਾ ਨਾਨਕ ਬਾਬਾ ਨਾਨਕ ਚੱਲਦਾ, ਹੋਰ ਕਿਸੇ ਦਾ ਨਾਂ ਨਹੀਂ ਚੱਲ ਰਿਹਾ। ਕਲਾਨੌਰ, ਡੇਰਾ ਬਾਬਾ ਨਾਨਕ, ਬਟਾਲਾ, ਇੱਥੇ ਬਾਬਾ ਨਾਨਕ ਦੀ ਇਹ ਜਿਹੜੀ ਧਰਤੀ ਆ, ਉਹਨਾਂ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਅੱਜ ਕੋਈ ਕਹੇ ਕਿ ਇੱਥੇ ਧੰਨਵਾਦ ਰੈਲੀ ਰੈਲੀ ਰੱਖ ਲਈ, ਜਾਖੜ ਸਾਹਿਬ ਤੁਸੀਂ ਸਿਆਣੇ ਹੋ, ਪਾਰਲੀਮੈਂਟ ਚੋਂ ਆਏ ਹੋ, ਮੈਨੂੰ ਅੱਜ ਤੱਕ ਧੰਨਵਾਦ ਦਾ ਨਹੀਂ ਪਤਾ ਲੱਗਾ ਕਿ ਕਿਹਦਾ ਧੰਨਵਾਦ ਤੇ ਕਿਹੜੇ ਧੰਨਵਾਦ ਲਈ ਪਹੁੰਚੇ ਨੇ। ਪੈਂਤੀ ਮਿੰਟ ਉਹ ਪ੍ਰਧਾਨ ਮੰਤਰੀ ਗੱਲਾਂ ਕਰਦਾ ਰਿਹਾ ਤੇ ਔਰ ਮੈਨੂੰ ਸ਼ਰਮ ਆਉਂਦੀ ਆ, ਇਹ ਕਹਿੰਦਾ ਕਿ ਉਹ ਪ੍ਰਧਾਨ ਮੰਤਰੀ ਦੀ ਸਪੀਚ ਨਹੀਂ ਸੀ, ਉਹ ਇੱਕ ਆਰਐਸਐਸ ਦੀ ਸ਼ਾਖਾ ਚਲਾਉਣ ਵਾਲੇ ਦੀ ਸਪੀਚ ਸੀਗੀ, ਭੋਜਨ ਭਾਸ਼ਣ ਸੀ। ਇੱਕ ਵਾਰੀ ਵੀ ਪੰਜਾਬ ਦੀ ਗੱਲ ਨਹੀਂ ਕੀਤੀ। ਅਸੀਂ ਕਰਜ਼ਾ ਕੋਆਪਰੇਟਿਵ ਬੈਂਕਾਂ ਦਾ ਇੱਕ ਹਜ਼ਾਰ ਛੱਤੀ ਕਰੋੜ ਰੁਪਇਆ ਮੈਂ ਵੰਡਣਾ ਸੀ ਤੇ ਸਾਡੀ captain ਸਾਹਿਬ ਨੇ ਮੀਟਿੰਗ ਬੁਲਾਈ, ਐਫਐਮ ਤੇ ਅਸੀਂ ਬੈਠੇ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਪੰਜ ਦਿਨ ਦਸ ਦਿਨ ਰੋਕ ਦਿਓ। ਕਹਿੰਦੇ ਕਿਉਂ? ਮੈਂ ਕਿਹਾ ਜੀ ਪ੍ਰਧਾਨ ਮੰਤਰੀ ਨੇ ਆਉਣਾ, ਉਹਨੇ ਕੋਈ ਕਿਸਾਨਾਂ ਲਈ ਅਨਾਉਂਸ ਕਰਕੇ ਜਾਣਾ, ਤੇ ਜੇ ਉਹ ਦੋ ਲੱਖ ਕਰਕੇ ਜਾਏਗਾ ਤੇ ਦੋ ਲੱਖ ਮੈਂ ਆਪਣਾ ਪਾਉਂਗੇ, ਦੋ ਲੱਖ ਉਹਦਾ ਪਾ ਕੇ ਚਾਰ ਲੱਖ ਦਾ ਕਿਸਾਨਾਂ ਨੂੰ ਕਰਜ਼ਾ ਦਾਂਗੇ ਤੇ ਉਹਦਾ ਧੰਨਵਾਦ ਕਰ ਲਈ। ਮੈਂ ਕਿਹਾ ਸੁਖਜਿੰਦਰ ਸਿੰਘ ਰੰਧਾਵਾ ਦਿੱਲੀ ਜਾਏਗਾ, ਪਰ ਉਹਨੇ ਕੁਝ ਨਹੀਂ ਫਿਰ ਦੇ ਕੇ ਗਿਆ। ਉੱਥੇ ਸਿਰਫ ਉਹ ਸੁੱਖਾ ਅਮਲੀ ਉਹਨੂੰ ਸਰੋਪਾ ਪਾਉਣ ਲੱਗਾ, ਉਹ ਵੀ ਥੱਲੇ ਡਿੱਗ ਪਿਆ। ਇਹਦਾ ਮਤਲਬ ਇਹਨਾਂ ਦਾ ਕੰਮ ਹੋ ਗਿਆ ਜੀ। ਝੰਡਾ ਡਿੱਗ ਪਏ, ਸਰੋਪਾ ਡਿੱਗ ਪਏ, ਇਹਦਾ ਮਤਲਬ ਕੰਮ ਗਿਆ। ਉਹ ਫਿਰ ਭਾਈ ਸਾਹਿਬ ਨੂੰ ਇਹ ਨਾ ਪਤਾ ਲੱਗੇ ਅਮਲੀ ਨੂੰ ਕਿ ਹੱਥ ਮਿਲਾਉਣਾ ਕਿ ਨਹੀਂ ਮਿਲਾਉਣਾ, ਪੋਸਟ ਪਿੱਛੇ ਬੀਬੀ ਖਲੋਤੀ ਹੈ, ਉਹ ਧੱਕੇ ਨਾਲ ਹੀ ਹੱਥ ਫੜਾਈ ਜਾਏ ਉਹਦਾ।
ਇਹ ਜਾਖੜ ਸਾਹਿਬ ਨੇ ਬੜਾ।
ਉਹਨੂੰ ਕਹਿਣਾ ਚਾਹੁੰਦਾ, ਬੀਬੀ ਸ਼ੁਕਰ ਕਰ, ਲਾਵਾ ਫੇਰੇ ਤੇਰੇ ਚੰਗੇ ਵੇਲੇ ਹੋ ਗਏ, ਕਿਤੇ ਪੱਲਾ ਹੀ ਨਹੀਂ ਛੁੱਟ ਗਿਆ ਉੱਥੇ।
ਰੰਧਾਵਾ, ਹਾਂਜੀ ਹਾਂਜੀ।
ਇਹ ਜਦੋਂ ਕੋਈ ਗੱਲ ਕਰਨ, ਇਹ ਕਹਿੰਦੇ ਨੇ ਕਿ ਜੀ ਕਾਂਗਰਸ ਨੇ ਖਤਮ ਕਰ ਦਿੱਤਾ ਹਿੰਦੁਸਤਾਨ ਦੀ, ਜੇ ਤਰੱਕੀ ਕੀਤੀ ਹੈ ਤੇ ਕਾਂਗਰਸ ਨੇ ਕੀਤੀ ਹੈ, ਬੀਜੇਪੀ ਜਾਂ ਅਕਾਲੀ ਦਲ ਦੇ ਟਾਈਮ 'ਚ ਨਹੀਂ ਹੋਈ।
ਨਹੀਂ ਕੋਈ।